ਜ਼ਿਆਦਾਤਰ ਸਾਦਾ ਲੰਗਰ ਹੀ ਹੁੰਦਾ ਆ, ਜ਼ਿਆਦਾਤਰ ਦਾਲ, ਰੋਟੀ, ਫੁਲਕਾ, ਸਬਜ਼ੀ ਬਸ। ਰੋਡ ਸਾਰੀ ਵਧੀਆ ਆ, ਵਧੀਆ ਆ, ਸਾਫ ਸੁਥਰੇ ਬਣੇ ਹੋਏ ਆ। ਇਹ ਰੋਡ ਚਲੇਗਾ ਬਾਈ ਅੱਗੇ Fatehgarh Sahib ਨੂੰ ਤੇ ਸਿੱਧਾ ਚਲੇਗਾ ਲੁਧਿਆਣਾ ਆ। ਨਹੀਂ ਤਾਂ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਧੁੰਦਾਂ ਪੈਣ ਲੱਗ ਜਾਂਦੀਆਂ ਤੇ ਠੰਡ ਬਹੁਤ ਜ਼ਿਆਦਾ ਹੋ ਜਾਂਦੀ। ਜੇ ਕਿਤੇ ਆ ਵੀ ਡਬਲ ਰੋਡ ਕਰਤਾ ਫਿਰ ਇੱਥੇ ਵੀ ਬਾਈ ਇਹ ਸਾਰੇ ਦਰਖਤ ਕੱਟੇ ਜਾਣਗੇ। ਬਸੀ ਪਠਾਣੇ ਤੋਂ ਤਕਰੀਬਨ ਚਾਰ ਜਾਂ ਪੰਜ ਕਿਲੋਮੀਟਰ ਦਾ ਫਾਸਲਾ ਵਾ Fatehgarh Sahib ਦਾ, ਤੇ ਕੁਝ ਮੋਰਿੰਡੇ ਦੇ ਤੁਰ ਕੇ ਜਾਂਦੇ ਆ, ਕੁਝ ਉਧਰ ਫਤਿਹਗੜ੍ਹ ਸਾਹਿਬ ਚੁੰਨੀ ਕੰਨੀ ਤੇ ਤੁਰ ਕੇ ਆ ਜਾਂਦੇ ਆ। ਤੇ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਨਾਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲੇ ਸਾਹਮਣੇ ਹੀ ਦੇਖਿਓ ਮਸਜਿਦ ਵੀ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ। ਇੱਥੇ ਪਾਰਕਿੰਗ ਸਟਾਰਟ ਹੋ ਜਾਂਦੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਪਾਰਕਿੰਗ ਦੇ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਇਸ ਸਾਈਡ ਚੱਲ ਰਹੀ ਬਈ ਲੰਗਰਾਂ ਦੀ ਤਿਆਰੀ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਸਭ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਬਾਈ ਤੁਹਾਨੂੰ ਪਤਾ ਹੀ ਦਸੰਬਰ ਦਾ ਮਹੀਨਾ ਚੱਲ ਗਿਆ ਤੇ ਅਸੀਂ ਚੱਲੇ ਆ ਜੀ ਅੱਜ ਸ਼੍ਰੀ Fatehgarh Sahib ਮੱਥਾ ਟੇਕਣ ਆਪਣੇ ਘਰਦਿਆਂ ਦੇ ਨਾਲ, ਨਾਲੇ ਬੱਚਿਆਂ ਨੂੰ ਵੀ ਟਿਕਾ ਕੇ ਲੈ ਕੇ ਆਈਏ। ਤੇ ਤੁਹਾਨੂੰ ਪਤਾ ਵੀ Fatehgarh Sahib 'ਚ ਬਾਈ ਸ਼ਹੀਦੀ ਜੋੜ ਮੇਲਾ ਭਰਦਾ ਆ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ, ਧੰਨ ਧੰਨ ਸ਼੍ਰੀ Baba Zorawar Singh ਜੀ ਤੇ ਫਤਿਹ ਸਿੰਘ ਜੀ ਦਾ, Baba Fateh Singh ਜੀ ਦਾ। ਤੇ ਅੱਜ ਆਪਾਂ ਚੱਲੇ ਆਪਣੀ ਫੈਮਿਲੀ ਦੇ ਨਾਲ ਮੱਥਾ ਟੇਕਣ। ਉਹ ਸੰਗਰਾਂਦ ਤੋਂ ਬਾਅਦ ਜਦ ਪੌਣਾ ਮਹੀਨਾ ਚੜ੍ਹਦਾ ਉੱਥੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਤੇ ਫਿਲਹਾਲ ਹਲੇ ਰਸ਼ ਘੱਟ ਸੀਗਾ। ਵੈਸੇ ਰਸ਼ ਜਿਹੜਾ ਉੱਥੇ ਦਸੰਬਰ ਮਹੀਨੇ ਦੇ ਸਟਾਰਟਿੰਗ ਵਿੱਚ ਹੀ ਹੋ ਜਾਂਦਾ ਆ ਤੇ ਦਸੰਬਰ ਨੂੰ ਇਹ ਪਹਿਲੀ ਦਸੰਬਰ ਦੇ ਮੇਲਾ ਰੌਣਕ ਵਧਣ ਲੱਗ ਜਾਂਦੀ ਉੱਥੇ। ਲੰਗਰ ਸੇਵਾਦਾਰ ਜਿੰਨੇ ਵੀ ਹੁੰਦੇ ਸਾਰੇ ਆਪਣੇ ਟੈਂਟ ਟੁੰਟ ਲਾ ਕੇ, ਜਿਹੜੇ ਸੇਵਾਦਾਰ ਹੁੰਦੇ ਲੰਗਰ ਵਾਲੇ ਹੁੰਦੇ ਸਾਰੇ ਆਪਣੇ ਟੈਂਟ ਟੁੰਟ ਲਾ ਲੈਂਦੇ ਆ ਤੇ ਬਹੁਤ ਜ਼ਿਆਦਾ ਰਸ਼ ਰਸ਼ ਹੁੰਦਾ ਬਾਈ ਉੱਥੇ, ਕਿਉਂਕਿ ਇਹਨਾਂ ਦਿਨਾਂ ਵਿੱਚ ਵੀ ਪੋਹ ਦੇ ਪੋਹ ਦੇ ਮਹੀਨੇ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਸ਼ਹੀਦੀ ਜੋੜ ਮੇਲਾ, ਤਕੜਾ ਮੇਲਾ ਭਰਿਆ ਜਾਂਦਾ ਤੇ ਜਿਹੜਾ ਛੱਬੀ, ਸਤਾਈ, ਅਠਾਈ ਤਿੰਨ ਦਿਨ ਭਰਦਾ ਤੇ ਉਨੱਤੀ ਤਰੀਕ ਨੂੰ ਉੱਥੇ ਨਗਰ ਕੀਰਤਨ ਨਿਕਲਿਆ ਜਾਂਦਾ ਤੇ ਪੰਜਾਬ ਦੇ ਜਿੰਨੇ ਵੀ ਪੰਜਾਬ ਦੇ ਲੋਕ ਸਾਰੇ ਉੱਥੇ ਆ ਕੇ ਨਗਰ ਕੀਰਤਨ ਦਾ ਹਿੱਸਾ ਬਣਦੇ ਤੇ ਨਤਮਸਤਕ ਕਰਦੇ ਆ, ਕਹਾਣਾ ਮੱਥਾ ਟੇਕਦੇ ਆ ਉੱਥੇ ਆ ਕੇ। ਤੇ ਆਪਾਂ ਵੀ ਚੱਲੇ ਆ ਅੱਜ ਆਪਣੀ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ, ਤੇ ਉਹਨਾਂ ਨੂੰ ਵੀ ਦਿਖਾ ਕੇ ਲੈ ਕੇ ਆਉਂਦੇ, ਨਾਲੇ ਉਹਨਾਂ ਨੂੰ ਵੀ ਦਿਖਾ ਥਾਂ ਤੇ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ, ਕਿਵੇਂ ਸ਼ਹੀਦ ਕੀਤੇ ਤੇ ਉਹਨਾਂ ਬਾਰੇ ਸਾਰਾ ਕੁਝ ਦੱਸਦੇ ਆ। ਚਲੋ ਆਜੋ ਫਿਰ ਚੱਲਦੇ ਆ ਆਪਾਂ Fatehgarh Sahib ਦੀ ਧਰਤੀ ਤੇ, ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀਗੇ। ਚਲੋ ਆਓ ਚੱਲੀਏ ਫਿਰ, ਨਾਲੇ ਦਿਖਾਉਂਦੇ ਤੁਹਾਨੂੰ ਵੀ। ਬਲੌਗ ਦੇ ਨਾਲ ਬਾਈ ਜੁੜੇ ਰਹੋ, ਬਣੇ ਰਹੋ ਤੇ ਲਾਈਕ ਕਰੋ ਵੱਧ ਤੋਂ ਵੱਧ ਤੇ ਨਾਲੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਕਰਿਓ ਸਬਸਕ੍ਰਾਈਬ। ਆਜੋ ਫਿਰ ਚੱਲੀਏ। ਹਾਂਜੀ, ਅਸੀਂ ਚੱਲ ਪਏ ਬਾਈ ਘਰ ਤੇ, ਹੁਣ ਅਸੀਂ ਪੈ ਗਏ ਖਰੜ ਤੇ ਮੋਰਿੰਡੇ ਵਾਲੇ ਰੋਡ ਤੇ। ਤੇ ਖਰੜ ਤੋਂ ਬਾਈ ਫਾਸਲਾ ਹੈਗਾ ਮੈਂ ਕਹਿੰਦਾ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ, ਵੀਹ ਬਾਈ ਕਿਲੋਮੀਟਰ ਤਾਂ ਪੈ ਜਾਂਦਾ ਹੈ ਨਾ Fatehgarh Sahib. ਤੇ ਹੁਣ ਆਪਾਂ ਬਾਇਆ ਮੋਰਿੰਡੇ ਹੋ ਕੇ ਮੋਰਿੰਡੇ ਨੂੰ ਤੇ ਫਿਰ Fatehgarh Sahib ਵਾਲੇ ਰੋਡ ਤੇ ਪਾਵਾਂਗੇ। ਰੋਡ ਬਹੁਤ ਵਧੀਆ ਆ, ਕੰਡੀਸ਼ਨ ਵੀ ਵਧੀਆ ਆ। ਤੇ ਸ਼ਾਮ ਦਾ ਸਮਾਂ ਹੈਗਾ ਆ ਸਾਢੇ ਤਿੰਨ ਵੱਜ ਗਏ ਆ।
ਰੋਸ ਰੋਡ ਤੇ ਬਾਈ ਕੰਸਟਰਕਟ ਥੋੜ੍ਹਾ ਜਿਹਾ ਕੰਮ ਚੱਲਦਾ ਮੈਨੂੰ ਲੱਗਦਾ। ਚਲੋ ਟ੍ਰੈਫਿਕ ਤਾਂ ਹਲੇ ਫਿਲਹਾਲ ਘੱਟ ਹੈ, ਸ਼ਾਮ ਨੂੰ ਥੋੜ੍ਹੀ ਹੋ ਜਾਂਦੀ ਕੋਈ ਕਾਲਜਾਂ ਕਰਕੇ, ਇੱਧਰ ਕਾਲਜ ਬਹੁਤ ਜ਼ਿਆਦਾ ਆ। ਅੱਗੇ ਜਾ ਕੇ ਯੂਨੀਵਰਸਿਟੀ ਆਉਂਦੀ ਹੈ, ਸੀ you university, ਅਤੇ ਉਸ ਤੋਂ ਬਾਅਦ ਫਿਰ ਮੋਰਿੰਡਾ ਘੜੂਆਂ ਘੜੂਏ ਯੂਨੀਵਰਸਿਟੀ ਪੈ ਜਾਂਦੀ ਆ ਉਹ, ਅਤੇ ਉਸ ਤੋਂ ਬਾਅਦ ਫਿਰ ਮੋਰਿੰਡਾ ਆਊਗਾ।
ਦਾੜੀਆਂ ਲੱਗੀ।
ਚਲੋ ਚੱਲਦੇ ਆਂ ਬਾਈ, ਤੁਹਾਨੂੰ ਵੀ ਦਿਖਾਉਂਦੇ ਆ ਰਸਤਾ ਕਿੱਦਾਂ ਦਾ, ਕਿੱਦਾਂ ਦਾ ਮਾਹੌਲ ਹੈ ਅਤੇ ਬਾਕੀ ਸਾਰਾ ਕੁਝ। ਅਤੇ ਇੱਕ ਆ ਭਰਤਮਾਲਾ ਵਾਲਾ ਰੋਡ ਆਇਆ ਬਾਈ ਨਵਾਂ, ਜਿਹੜਾ ਤੁਹਾਨੂੰ ਦੱਸਿਆ ਸੀਗਾ।
ਮਿਲਿਆ ਇੱਕ ਖੁਦਾੜੀ।
ਇਹ ਹੈ ਰੋਡ ਬਾਈ ਸਿੱਧਾ ਮੋਹਾਲੀ ਤੇ, ਮੋਹਾਲੀ ਤੋਂ ਸਿੱਧਾ ਰੋਡ ਆ ਰਿਹਾ ਆ। ਇਹ ਰੋਡ ਆਇਆ ਬਾਈ ਸਿੱਧਾ ਆਪਣਾ ਮੋਹਾਲੀ ਤੇ, ਜਿਹੜਾ ਆਪਾਂ ਨੂੰ ਜਿਹੜਾ ਪਿੱਛੇ ਗਿਆ ਰੋਡ, ਇਹ ਅੱਗੇ ਜਾ ਕੇ ਕੁਰਾਲੀ ਤੇ ਹੋ ਕੇ ਬਾਇਆ ਮੁੱਲਾਪੁਰ ਉਤਰਦਾ ਆ, ਕਾਣਾ ਨਿਊ ਚੰਡੀਗੜ੍ਹ ਫੇਰ ਵੜ ਜਾਂਦਾ ਆ, ਘੁੰਮ ਜਾਂਦਾ ਆ। ਵਧੀਆ ਰੋਡ ਹੈ, ਮੋਹਾਲੀ ਵਾਲਿਆਂ ਨੂੰ ਸਮਾਂ ਵੀ ਘੱਟ ਲੱਗਦਾ ਆ ਆਉਣ ਜਾਣ ਦਾ। ਚਲੋ ਅੱਗੇ ਜਾ ਕੇ ਗੱਲ ਕਰਦੇ ਹੁਣ ਮੋਰਿੰਡੇ ਤੇ। ਨਿਆਣੇ ਵਿੱਚ ਬੋਲੀ ਜਾਂਦੇ ਗਾਣਾ, ਨਿਆਣੇ ਵੀ ਸਾਡੇ ਨਾਲ ਅੱਜ ਜਰਾਵਰ ਆਉਣੇ ਤੇ ਦਿਵਜੋਤ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਖੱਬੇ ਹੱਥ ਹੈ ਬਾਈ ਆਪਣੀ ਯੂਨੀਵਰਸਿਟੀ, ਇਹ ਸੀ you university, ਤੇ ਇੱਥੇ ਸ਼ਾਮ ਨੂੰ ਹੁਣ ਮੇਲਾ ਲਾ ਜਾਣਾ ਕਿਉਂਕਿ ਕਾਲਜਾਂ ਦੀਆਂ ਬੱਸਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਵੀ ਬਹੁਤ ਤਗੜੀ ਯੂਨੀਵਰਸਿਟੀ ਹੁਣ ਤਾਂ, ਪਹਿਲਾਂ ਸੀ ਸੀ ਕਾਲਜ ਤਾਂ ਹੁਣ ਯੂਨੀਵਰਸਿਟੀ ਬਣ ਗਈ ਚੰਡੀਗੜ੍ਹ ਯੂਨੀਵਰਸਿਟੀ। ਬਾਈ ਇਹ ਆ ਗਿਆ ਬਾਈਪਾਸ ਸਾਹਮਣੇ ਮੋਰਿੰਡੇ ਦਾ, ਤੇ ਮੋਰਿੰਡੇ ਦੇ ਬਾਈਪਾਸ ਇੱਕ ਚਲੇ ਜਾਂਦਾ ਸਿੱਧਾ ਰੋਡ ਬਾਈ ਮੋਰਿੰਡੇ ਨੂੰ ਅੰਦਰ ਸ਼ਹਿਰ ਦੇ ਨੂੰ, ਤੇ ਦੂਜਾ ਚਲੇ ਜਾਂਦਾ ਬਾਈਪਾਸ ਬਾਹਰ ਹੀ ਬਾਹਰ,
ਪੈਟਰੋਲ ਪੰਪ ਚ ਸਭ ਤੇ ਗਾਜਾ ਕਿੰਨੇ ਸਾਲ ਕੱਜਾ
ਇੱਕ ਬਾਈਪਾਸ ਚਲੇ ਜਾਂਦਾ ਬਾਹਰ ਨੂੰ। ਨਿਆਣੇ ਵਿੱਚ ਰੌਲਾ ਬਹੁਤ ਪਾਉਂਦੇ ਆ।
ਟਰੇਨਾਂ ਆ ਗਈਆਂ ਅਗਲੇ ਦੀਆਂ।
ਹੂੰ ਇਹ ਆ ਚਲੇਗਾ ਬਾਈਪਾਸ ਬਾਹਰ ਦਾ ਬਾਹਰ। ਵੈਸੇ ਤਾਂ ਲੋਕਲਾਂ ਦਾ ਪਤਾ ਹੀ ਹੈ ਬਾਈ ਜਿਹੜੇ ਆਉਂਦੇ ਆ ਖਰੜ। ਹੁਣ ਸਵਾ ਦਿਨਾਂ 'ਚ ਬਾਈ ਹਰੇ ਹਰੇਕ ਪਿੰਡ ਵਾਲੇ ਰੋਡ ਤੇ ਲੰਗਰ ਲਾਉਂਦੇ ਆ ਤੇ ਪੂਰਾ ਰੌਣਕ ਮੇਲਾ ਹੁੰਦਾ ਆ, ਰਸ਼ ਪੂਰਾ ਰਸ਼ ਰਹਿੰਦਾ ਆ। ਹਰ ਇੱਕ ਪਿੰਡ ਆਪਣਾ ਲੰਗਰ ਜਿਹੜਾ ਰੋਡ ਤੇ ਲੈ ਕੇ ਆ ਜਾਂਦਾ, ਤਾਂ ਜੋ ਸੰਗਤ ਜਿਹੜੀ ਜਾਂਦੀ ਹੁੰਦੀ ਹੈ Fatehgarh Sahib, ਉਹ ਲੰਗਰ ਛਕਦੀ ਜਾਂਦੀ ਹੈ ਤੇ ਆਉਣ ਜਾਣ ਵਾਲਿਆਂ ਨੂੰ ਹਰ ਤਰ੍ਹਾਂ ਦਾ ਲੰਗਰ ਮਿਲਦਾ ਹੈ। ਪਰ ਜ਼ਿਆਦਾਤਰ ਸਾਦਾ ਲੰਗਰ ਹੀ ਹੁੰਦਾ ਆ, ਜ਼ਿਆਦਾਤਰ ਦਾਲ ਰੋਟੀ ਫੁਲਕਾ ਸਬਜ਼ੀ ਬਸ, ਵਧੀਆ ਆ ਕਿਉਂਕਿ ਸ਼ਹੀਦੀ ਜੋੜ ਮੇਲਾ ਇਹ।
ਆ ਰਸਤਾ
ਇਹ ਰਸਤਾ ਏ ਬਾਈ ਚੁੰਨੀ ਵਾਲਾ, ਇਹ ਸਿੱਧਾ ਮੋਰਿੰਡੇ ਦੇ ਬਾਹਰ ਬਾਹਰ ਬਾਈਪਾਸ ਆ ਰਿਹਾ ਤੇ ਸਿੱਧਾ ਚਲੇ ਜਾਂਦਾ ਚੁੰਨੀ ਨੂੰ, ਚੁੰਨੀ ਕਣਾਂਗਾ ਕਲੇੜੀ ਭਟੇੜੀ ਰਤਨਗੜ੍ਹ।
ਉਹ ਲੰਘ ਗਿਆ। ਹਾਂ।
ਹਾਂ ਇਹ ਰਤਨਗੜ੍ਹ ਨੂੰ ਹੋ ਕੇ ਤੇ ਸਿੱਧਾ ਚਲੇ ਜਾਂਦਾ ਆ ਲੁਧਿਆਣੇ ਨੂੰ ਬਾਈ। ਲੁਧਿਆਣਾ ਹੁਣ ਅਸੀਂ ਲੁਧਿਆਣੇ ਦੇ ਅਗਲੇ ਪੁਲ ਕ੍ਰੋਸ ਕਰਕੇ ਫਿਰ ਖੱਬੇ ਹੱਥ ਨੂੰ ਮੁੜਾਂਗੇ Fatehgarh Sahib, ਤੁਹਾਨੂੰ ਵੀ ਦਿਖਾਉਂਦੇ ਆ। ਆਓ ਚੱਲੀਏ, ਬਲੌਗ ਦੇ ਨਾਲ ਜੁੜੇ ਰਹੋ ਬਾਈ, ਲਾਈਕ ਕਰੋ, ਸ਼ੇਅਰ ਕਰੋ, ਦੱਬ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ।
ਇਹ ਸਿੱਧਾ ਰੋਡ ਚਲੇਗਾ ਬਾਈ ਲੁਧਿਆਣੇ ਨੂੰ, ਤੇ ਆਪਾਂ ਬਾਈਪਾਸ ਨੂੰ ਹੋ ਕੇ ਆਏ ਆ ਤੇ ਆਪਾਂ ਚੱਲੇ ਆ Fatehgarh Sahib ਤੇ ਬਾਈਪਾਸ ਤੇ ਸਾਈਡ ਤੇ ਨੂੰ ਰੋਡ ਲੈ ਕੇ ਅੱਗੇ ਖੱਬੇ ਹੱਥ ਨੂੰ ਮੁੜਾਂਗੇ, ਫਿਰ ਸਿੱਧਾ ਹੈ Fatehgarh Sahib. ਰੋਡ ਸਾਰੀ ਵਧੀਆ ਆ, ਵਧੀਆ ਆ, ਸਾਫ ਸੁਥਰੇ ਬਣੇ ਹੋਏ ਆ, ਕੋਈ ਰੌਲਾ ਨਹੀਂ, ਕੋਈ ਖੱਡਾ ਨਹੀਂ। ਬਾਕੀ ਅੱਗੇ ਸ਼ਹੀਦੀ ਜੋੜ ਮੇਲੇ ਕਰਕੇ ਰੋਡ ਤੇ ਥੋੜਾ ਕੰਮ ਵੀ ਚੱਲਦਾ ਪਿਆ, ਸਫਾਈ ਦਾ ਕੰਮ ਚੱਲ ਰਿਹਾ, ਕਿਉਂਕਿ ਹੁਣ ਲੰਗਰ ਬਹੁਤ ਲੱਗਣੇ ਆ, ਸੰਗਤ ਨੇ ਬਹੁਤ ਆਉਣਾ ਆ, ਤੁਹਾਨੂੰ ਪਤਾ ਆ। ਜਿਹੜੀ ਵਾਈਟ ਪੱਟੀਆਂ ਹੁੰਦੀਆਂ ਉਹਨਾਂ ਦੀ ਮੁਰੰਮਤ ਚੱਲਦੀ ਹੈ, ਵਾਈਟ ਪੱਟੀਆਂ ਬਣਾਉਣ ਲੱਗੇ ਹੋਏ ਆ ਤਾਂ ਜੋ ਰਾਤ ਨੂੰ ਰਿਫਲੈਕਸ਼ਨ ਹੋ ਸਕੇ, ਜਿਹੜੀ ਟਰਾਲੀਆਂ ਆਉਂਦੀਆਂ, ਸੰਗਤ ਆਉਂਦੀ ਹੈ, ਉਹਨਾਂ ਨੂੰ ਰਸਤਾ ਦਿਖ ਸਕੇ। ਕਿਉਂਕਿ ਧੁੰਦ ਦਾ ਸਮਾਂ ਹੋ ਜਾਂਦਾ ਬਾਈ, ਕਈ ਵਾਰ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਜਾਂਦੀ ਹੈ, ਫਿਰ ਰਾਤ ਨੂੰ ਰਸਤੇ ਦਿਖਦੇ ਨਹੀਂ। ਜਿਹੜੀ ਵਾਈਟ ਪੱਟੀ ਪਾ ਬੰਦੇ ਜਾਈ ਜਾਂਦੇ ਆ ਤਾਂ ਜੋ ਰਸਤਾ ਦਿਖਦਾ ਰਹੇ। ਵਧੀਆ ਗੱਲ ਵੀ ਹੈ, ਸਰਕਾਰ ਵਧੀਆ ਕੰਮ ਕਰਦੀ ਹੈ, ਠੀਕ ਹੈ, ਇਸ ਚੀਜ਼ ਨੂੰ ਤਾਂ ਸਹੀ ਵਧੀਆ ਗੱਲ ਹੈ। ਇਹ ਇਹ ਰੋਡ ਚਲੇਗਾ ਬਾਈ ਅੱਗੇ Fatehgarh Sahib ਨੂੰ ਤੇ ਸਿੱਧਾ ਚਲੇਗਾ ਲੁਧਿਆਣਾ ਆ।
ਜੀ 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 ਆਪਾਂ ਨੀਚੇ ਲਾਈਟਾਂ ਲਾ।
ਅਸੀਂ ਪੈ ਗਏ ਬਾਈ ਹੁਣ Fatehgarh Sahib ਵਾਲੇ ਰੋਡ ਤੇ। ਇਹ ਸਿੱਧਾ ਹੁਣ Fatehgarh Sahib ਜਾਂਦਾ ਰਸਤਾ, ਫਤਿਹਗੜ੍ਹ ਸਰਹੰਦ। ਤੇ ਰਸਤਾ ਇਹ ਵੀ ਠੀਕ ਹੈ, ਵਧੀਆ ਆ, ਸਾਰੇ ਰਸਤਾ ਮੁਕੰਮਲ ਹੈ, ਕਹਾਣਾ ਸਾਫ ਸੁਥਰਾ ਬਣਾਇਆ ਹੋਇਆ। ਜਿੱਥੇ ਮਾੜਾ ਮੋਟਾ ਕੰਮ ਹੋਣੇ ਵਾਲਾ ਉੱਥੇ ਵੀ ਪੈਚ ਵਰਕ ਹੋਏ ਹੋਏ ਸਾਰੇ। ਅੱਗੇ ਜਾ ਕੇ ਦੇਖਦੇ ਹਾਂ ਹੁਣ ਰਸਤਾ ਦਾ ਹੋਰ ਹਾਲਾਤ ਤੁਹਾਨੂੰ ਵੀ ਦਿਖਾਉਂਦੇ ਹਾਂ, ਬਲੌਗ ਦੇ ਨਾਲ ਜੁੜੇ ਰਹੋ ਬਾਈ। ਮੌਸਮ ਵਿੱਚ ਪਹਿਲਾਂ ਨਾਲੋਂ ਤੇ ਬਾਈ ਬਹੁਤ ਫਰਕ ਹੈ। ਦਸੰਬਰ ਦੇ ਮਹੀਨੇ ਵਿੱਚ ਨਹੀਂ ਤਾਂ ਠੰਡ ਹੋ ਜਾਂਦੀ ਹੈ। ਫਿਲਹਾਲ ਇਸ ਟਾਈਮ ਵੀ ਟੈਂਪਰੇਚਰ ਆਪਣਾ ਬਾਈ ਤੇਈ ਟੈਂਪਰੇਚਰ ਦੱਸ ਰਿਹਾ ਕਿ ਧੁੱਪ ਬਹੁਤ ਤੇਜ਼ ਹੈ, ਆਣਾ ਧੁੱਪ ਦੇ ਵਿੱਚ ਬੈਠ ਨਹੀਂ ਹੁੰਦਾ, ਇੰਨੀ ਤੇਜ਼ ਧੁੱਪ ਲੱਗਦੀ ਹੈ। ਨਹੀਂ ਤਾਂ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਧੁੰਦਾਂ ਪੈਣ ਲੱਗ ਜਾਂਦੀਆਂ ਤੇ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਕੱਲ੍ਹ ਮੌਸਮ ਵੀ ਵੈਸੇ ਚੇਂਜ ਹੋ ਗਿਆ ਤੇ ਇੱਕ ਇੱਕ ਮਹੀਨਾ ਅੱਗੇ ਚਲੇ ਗਿਆ। ਹੁਣ ਜਿਹੜੀ ਠੰਡ ਪਹਿਲਾਂ ਦਸੰਬਰ 'ਚ ਪੈਂਦੀ, ਹੁਣ ਜਾ ਕੇ ਜਨਵਰੀ 'ਚ ਪੈਂਦੀ ਹੈ ਥੋੜ੍ਹੀ। ਉਹ ਪਿਛਲੇ ਸਾਲ ਤਾਂ ਬਹੁਤ ਘੱਟ ਠੰਡ ਪਈ ਸੀਗੀ, ਇਸ ਵਾਰ ਤਾਂ ਚਲੋ ਫਿਰ ਵੀ ਸਵੇਰੇ ਸ਼ਾਮ ਨੂੰ ਠੰਡ ਮਹਿਸੂਸ ਹੋਣ ਲੱਗ ਗਈ, ਪਰ ਇੰਨੀ ਠੰਡ ਨਹੀਂ ਹੋਈ ਜਿੰਨੀ ਅੱਗੇ ਹੋਏ ਕਰਾਤੀ। ਰਸਤਾ ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਬਾਈ, ਸਾਰਾ ਰਸਤਾ ਘੈਂਟ ਹੈ, ਕਹਾਣਾ ਸਾਫ ਸੁਥਰਾ ਹੈ, ਮਤਲਬ ਕਿ ਵਧੀਆ ਬਣਿਆ ਹੋਇਆ ਆਵਾਜਾਈ ਵਾਸਤੇ, ਕੋਈ ਟੁੱਟਿਆ ਨਹੀਂ ਹੈ, ਕੋਈ ਕੋਈ ਭੰਨ ਤੋੜ ਨਹੀਂ ਹੈਗੀ ਰਸਤੇ ਦੇ, ਮਤਲਬ ਕਿ ਖੱਡੇ ਨਹੀਂ ਹੈ ਕੋਈ, ਸਾਰਾ ਕੁਝ ਵਧੀਆ ਬਣਿਆ ਹੋਇਆ। ਫਿਲਹਾਲ ਬਹੁਤ ਸੋਹਣਾ ਸਾਫ ਸੁਥਰਾ ਰਸਤਾ ਬਣਿਆ ਹੋਇਆ। ਅੱਗੇ ਜਾ ਕੇ ਦੇਖਦੇ ਹਾਂ ਹੋਰ ਕਿੱਦਾਂ ਦਾ ਹੈ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਬਾਈ ਇਸ ਰੋਡ ਤੇ ਦਰਖਤ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ। ਫਿਲਹਾਲ ਇਹ ਡਬਲ ਰੋਡ ਨਹੀਂ ਹੋਇਆ ਹੈਗਾ, ਜੇ ਕਿਤੇ ਆ ਵੀ ਡਬਲ ਰੋਡ ਕਰਤਾ ਫਿਰ ਇੱਥੇ ਵੀ ਬਾਈ ਇਹ ਸਾਰੇ ਦਰਖਤ ਕੱਟੇ ਜਾਣਗੇ, ਕਿਉਂਕਿ ਰੋਡ ਚੌੜਾ ਹੋਣ ਕਾਰਨ ਇਹਨਾਂ ਨੇ ਦਰਖਤ ਸਾਰੇ ਵੱਢ ਦੇਣੇ ਆ। ਇੱਥੇ ਗਰਮੀ ਦੇ ਵਿੱਚ ਕਿੰਨਾ ਸਕੂਨ ਮਿਲਦਾ ਹੋਊਗਾ ਜੇ ਕੋਈ ਮੋਟਰਸਾਈਕਲ ਮੋਟਰਸਾਈਕਲ ਆਉਂਦੇ ਆ, ਗੱਡੀਆਂ ਵਾਲੇ ਆਉਂਦੇ ਆ, ਕਿੰਨੀ ਛਾਂ ਆ ਦਰਖਤਾਂ ਦੀ ਬਾਈ।
ਬਾਈ ਅੱਗੇ ਸ਼ਹਿਰ ਆਊਗਾ ਹੁਣ ਬਸੀ ਪਠਾਣਾ। ਬਸੀ ਪਠਾਣੇ ਤੋਂ ਤਕਰੀਬਨ ਚਾਰ ਜਾਂ ਪੰਜ ਕਿਲੋਮੀਟਰ ਦਾ ਫਾਸਲਾ ਵਾ Fatehgarh Sahib ਦਾ। ਤੇ ਸੰਗਤ ਬਹੁਤ ਜ਼ਿਆਦਾ ਤੁਰ ਕੇ ਇੱਥੋਂ ਹੀ ਬਹੁਤ ਜਾਂਦੀ ਹੈ। ਵੈਸੇ ਤੁਰ ਕੇ ਤਾਂ ਜਿਹੜੇ ਸਵਾ ਦਿਨਾਂ ਵਿੱਚ ਮੋਰਿੰਡੇ ਤੇ ਹੀ ਹੋ ਜਾਂਦੇ, ਕਈ ਪਿੰਡਾਂ ਦੇ ਪਿੰਡ ਪਿੰਡਾਂ ਨੂੰ ਹੋ ਕੇ ਪਿੰਡਾਂ ਦੇ ਰਸਤੇ ਤੇ ਆਉਂਦੇ ਆ ਬਹੁਤ ਜ਼ਿਆਦਾ, ਤੇ ਕੁਝ ਮੋਰਿੰਡੇ ਦੇ ਹੀ ਤੁਰ ਕੇ ਆਉਂਦੇ ਆ, ਕੁਝ ਉੱਧਰ Fatehgarh Sahib ਚੁੰਨੀ ਕੰਨੀ ਤੇ ਤੁਰ ਕੇ ਆ ਜਾਂਦੇ ਆ। ਬਹੁਤ ਜ਼ਿਆਦਾ ਸੰਗਤ ਪੈਦਲ ਵੀ ਬਹੁਤ ਜਾਂਦੀ ਹੈ। ਤੇ ਇਹ ਸ਼ਹਿਰ ਹੈ ਹੁਣ ਬਸੀ ਪਠਾਣਾ। ਤੁਰਨੇ ਵਾਲੇ ਸਵੇਰੇ ਸਾਜਰੇ ਘਰ ਤੋਂ ਨਿਕਲਦੇ ਆ ਦੋ ਤਿੰਨ ਵਜੇ ਤੇ ਸਵੇਰੇ ਚਾਰ ਪੰਜ ਵਜੇ ਮੱਥਾ ਟੇਕ ਕੇ ਘਰਾਂ ਨੂੰ ਵਾਪਸੀਆਂ ਕਰਦੇ। ਇਹ ਆ ਸ਼ਹਿਰ ਬਾਈ ਬਸੀ ਪਠਾਣਾ। ਉਹ ਦੇਖੀ ਬਾਈ ਗਏ। ਸੂਰਜ ਦੇਖੋ ਸਾਹਮਣੇ ਕਿੰਨਾ ਤੇਜ਼ ਹੈ, ਦੇਖਿਆ ਦੇਖ ਨਹੀਂ ਹੁੰਦਾ ਅੱਗੇ ਸਾਹਮਣੇ, ਐਨੀ ਤੇਜ਼ ਧੁੱਪ ਪੈ ਰਹੀ ਹੈ।
ਸਹੀ ਗੱਲ ਆ।
ਉਹ ਸਾਹਮਣੇ ਹੈ ਜੀ ਗੇਟ Fatehgarh Sahib ਗੁਰਦੁਆਰਾ ਸਾਹਿਬ ਦਾ, ਤੇ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਤੇ ਬਹੁਤ ਜ਼ਿਆਦਾ ਰੌਣਕ ਇੱਥੋਂ ਸ਼ੁਰੂ ਹੋ ਜਾਂਦੀ ਜਦੋਂ ਲੰਗਰ ਲੱਗਦੇ ਆ, ਖਾਣਾ ਜਦੋਂ ਪੂਰੀ ਸਭਾ ਭਰਦੀ ਹੈ ਛੱਬੀ ਸਤਾਈ ਤਰੀਕ ਦੀ। ਵੈਸੇ ਤਾਂ ਹੁਣ ਇਹ ਸ਼ੁਰੂਆਤ ਹੋਣੀ, ਦੇਖਿਓ ਰੌਣਕ ਮੇਲਾ ਤੁਹਾਡੇ ਸਾਹਮਣੇ ਹੈ, ਦੁਕਾਨਾਂ ਬਹੁਤ ਲੱਗੀਆਂ ਵੀ ਹੋਣੀਆਂ ਤੇ ਕਈ ਬਾਈ ਖੇਤਾਂ ਦੀ ਸਫਾਈ ਕਰਕੇ ਤਿਆਰੀ ਕਰਨ ਲੱਗ ਜਾਂਦੇ ਲੰਗਰ ਲਾਉਣ ਦੀ। ਤੇ ਇੱਕ ਗੱਲ ਹੋਰ ਆ ਬਈ, ਇੱਥੇ ਮਸਜਿਦਾਂ ਵੀ ਬਹੁਤ ਜ਼ਿਆਦਾ ਆ। ਮਸਜਿਦਾਂ ਵੀ ਦੇਖਿਓ, ਬਹੁਤ ਜ਼ਿਆਦਾ ਮਸਜਿਦਾਂ ਦਿਖਣੀਆਂ ਤੁਹਾਨੂੰ, ਦੇਖਣ ਵਾਸਤੇ ਮਿਲਣਗੀਆਂ ਆਲੇ ਦਾਲੇ ਤੇ। Fatehgarh Sahib ਦੇ ਵਿੱਚ ਵੀ ਇੱਥੇ ਬਈ ਮੁਸਲਮਾਨਾਂ ਦੀ ਗਿਣਤੀ ਬਹੁਤ ਹੋਏ ਕਰਦੀ ਸੀ, ਤਾਂ ਕਰਕੇ ਜਿਹੜੀਆਂ ਮਸਜਿਦਾਂ ਪੁਰਾਣੀਆਂ ਬਣੀਆਂ ਹੋਈਆਂ ਤੇ ਉਹ ਢਾਈਆਂ ਨਹੀਂ ਗਈਆਂ, ਅੱਜ ਵੀ ਉਸ ਤਰ੍ਹਾਂ ਹੀ ਹੈ। ਤੇ ਗੁਰਦੁਆਰਾ ਸਾਹਿਬ ਤਾਂ ਬਹੁਤ ਹੈ ਇੱਥੇ। ਇਹ ਦੇਖੋ ਸਾਹਮਣੇ ਮਸਜਿਦ ਬਣੀ ਵੀ ਇੱਧਰ ਖੱਬੇ ਸਾਈਡ ਇੱਕ ਮਸਜਿਦ ਹੈ ਵੀ, ਸਾਹਮਣੇ ਗੁਰਦੁਆਰਾ ਸਾਹਿਬ, ਨਾਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲੇ ਸਾਹਮਣੇ ਹੀ ਦੇਖਿਓ ਮਸਜਿਦ ਵੀ ਹੈ। ਰੌਣਕ ਇੱਥੇ ਮੈਨੂੰ ਲੱਗਦਾ ਰੇਲ ਗੱਡੀ ਦਾ ਫਾਟਕ ਅੱਗੇ, ਜਿਹਦੇ ਕਰਕੇ ਫਾਟਕ ਲੱਗੇ ਹੋਏ ਆ ਤੇ ਆਪਾਂ ਨੂੰ ਥੋੜਾ ਵੇਟ ਕਰਨਾ ਪੈਣਾ ਇੱਥੇ। ਚਲੋ ਕਰਦੇ ਆਂ ਤੇ ਤੁਹਾਨੂੰ ਵੀ ਦਿਖਾਉਂਦੇ ਆਂ। ਫਾਟਕ ਗਏ ਖੁੱਲ੍ਹ ਬਾਈ, ਹੁਣ ਹੌਲੀ ਹੌਲੀ ਟ੍ਰੈਫਿਕ ਜਾਰੀ ਹੈ ਤੇ ਥੋੜਾ ਟਾਈਮ ਲੱਗ ਜਾਣਾ ਇੱਥੇ ਸਮਾਂ ਫਾਟਕਾਂ ਕਰਕੇ। ਤੇ ਹੁਣ ਆਪਾਂ ਸਿੱਧਾ ਜਿਹਾ ਮਿਲਦੇ ਆਂ ਬਈ ਗੁਰਦੁਆਰਾ ਸਾਹਿਬ, ਉੱਥੇ ਪਾਰਕਿੰਗ 'ਚ ਗੱਡੀ ਖੜਾ ਕੇ ਫਿਰ ਕਰਦੇ ਆਂ ਗੱਲਬਾਤ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆਂ। ਚਲੋ ਫਿਰ ਆ ਜਾਓ ਦੇਖੀਏ, ਤੇ ਬਲੌਗ ਨੂੰ ਕਰਿਓ ਬਾਈ ਸ਼ੇਅਰ ਦੱਬ ਕੇ, ਲਾਈਕ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਬਾਈ, ਤਾਂ ਕਿ ਵੱਧ ਤੇ ਵੱਧ ਰੀਚ ਹੋ ਸਕੇ ਬਾਈ। ਸਭ ਇਹ ਹੈ ਮਸਜਿਦ ਨਾਲ ਜੀ, ਇੱਧਰ ਸਾਈਡ ਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ
ਮੋਤੀ ਰਾਮ ਮਹਿਰਾ ਜੀ ਦਾ।
ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ।
ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਸਮਾਗਮ ਵੀ ਬਹੁਤ ਬੜਾ, ਭਾਈ ਸਾਹਿਬ ਰਣਜੀਤ ਸਿੰਘ ਢੱਡਰੀਆਂ ਵਾਲੇ ਖਾਲਸਾ ਜੀ, ਇਹਨਾਂ ਦਾ ਦੀਵਾਨ ਵੀ ਬਹੁਤ ਬਈ ਪ੍ਰਸਿੱਧ ਰਹਿੰਦੇ ਆ। ਤੇ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀ Fatehgarh Sahib ਦੇ ਵਿੱਚ ਇਹਨਾਂ ਦੀਵਾਨ ਲੱਗਣਗੇ ਤੇ
ਮੋਤੀ ਰਾਮ ਮਹਿਰਾ ਗਰਾਊਂਡ।
ਮੋਤੀ ਰਾਮ ਮਹਿਰਾ ਗਰਾਊਂਡ ਦੇ ਵਿੱਚ ਲੱਗਦੇ ਆ ਸ਼ਾਇਦ ਬਾਈ, ਬਾਕੀ ਉਹ ਕੰਫਰਮ ਨਹੀਂ ਹੈਗਾ, ਬਾਕੀ ਪੱਕਾ ਲੱਗਦੇ ਆ ਇਹਨਾਂ ਦੇ ਦੀਵਾਨ। ਤੇ ਬਹੁਤ ਸੰਗਤ ਸੁਣਦੀ ਵੀ, ਇਹਨਾਂ ਦੇ ਵਿਚਾਰ ਵੀ ਸੁਣਦੀ ਹੈ, ਵਧੀਆ ਗੱਲ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ, ਇੱਥੇ ਪਾਰਕਿੰਗ ਸਟਾਰਟ ਹੋ ਜਾਂਦੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਪਾਰਕਿੰਗ ਦੇ। ਓਏ ਵਾਹਿਗੁਰੂ ਵਾਹਿਗੁਰੂ। ਇੱਧਰ ਹੀ ਲਾਉਂਦੇ ਗੱਡੀ ਇੱਧਰ ਸਾਈਡ ਨਾ। ਲੰਗਰ ਦੀ ਸੇਵਾ, ਗੱਡੀ ਤਾਂ ਉੱਧਰ ਵੀ ਖੜਾ ਸਕਦੇ, ਚਲ ਇੱਧਰ ਠੀਕ ਹੈ, ਉੱਧਰ ਮੱਥਾ ਟੇਕ ਕੇ ਇੱਧਰ ਆ ਜਾਵਾਂਗੇ ਨਾ। ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਇਹ ਹੈ ਪਾਰਕਿੰਗ ਗੁਰਦੁਆਰਾ ਸਾਹਿਬ ਦੀ, ਸ਼੍ਰੀ ਗੁਰੂ Fatehgarh Sahib. ਤੇ ਤੁਹਾਨੂੰ ਦਿਖਾਉਂਦੇ ਅੱਗੇ ਦਰਸ਼ਨ ਦਿਦਾਰੇ ਕਰਾਉਂਦੇ ਆ। ਬਹੁਤ ਰੌਣਕ ਹੈ, ਬਹੁਤ ਜ਼ਿਆਦਾ ਇੱਥੇ। ਗੱਡੀਆਂ ਦੀ ਫਿਲਹਾਲ ਤਾਂ ਉੱਪਰ ਆਉਣ ਦੀ ਪਾਰਕਿੰਗ ਹੈਗੀ, ਨਹੀਂ ਤਾਂ ਇਹ ਗੱਡੀਆਂ ਅੰਦਰ ਨਹੀਂ ਆਉਣ ਦਿੰਦੇ ਹੈਗੇ, ਬਾਹਰ ਹੀ ਗੱਡੀਆਂ ਦੀ ਪਾਰਕਿੰਗ ਬਣ ਜਾਂਦੀ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ, ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਉਹ ਸਾਹਮਣੇ ਤੋਂ ਗੇਟ ਦੀ ਐਂਟਰੀ ਹੁੰਦੀ, ਵੈਸੇ ਅਸੀਂ ਦੂਈ ਪਾਸੇ ਤੇ ਆ ਗਏ ਸੀਗੇ। ਤੇ ਕੜਾਹ ਪ੍ਰਸ਼ਾਦ ਇਸ ਸਾਈਡ ਕਰਾਉਂਦੇ ਤੇ ਆਪਾਂ ਚੱਲਦੇ ਉਸ ਸਾਈਡ। ਤੇ ਸਾਹਮਣੇ ਆ ਵੀ ਦੇਗ ਪ੍ਰਸ਼ਾਦ ਦਾ ਕਾਊਂਟਰ, ਤੇ ਆਪਾਂ ਪ੍ਰਸ਼ਾਦ ਕਰਾ ਲਿਆ। ਤੇ ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਵੱਲ ਮੱਥਾ ਟੇਕਣ ਵਾਸਤੇ। ਤੇ ਘਰ ਦੇ ਵੀ ਉੱਥੇ ਹੀ ਆ ਸਾਰੇ, ਵੇਟ ਕਰਦੇ, ਆਪਾਂ ਉੱਧਰ ਚੱਲਦੇ ਪਹਿਲਾਂ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦੇ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਅੰਦਰ ਦੀ ਅਸੀਂ ਵੀਡੀਓ ਬਣਾਈ ਨਹੀਂ ਹੈਗੀ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਪ੍ਰਸ਼ਾਦ ਲੈਂਦੇ ਇੱਥੋਂ, ਪ੍ਰਸ਼ਾਦ ਲੈ ਕੇ ਫਿਰ ਚੱਲਦੇ ਹਾਂ ਉਸ ਸਥਾਨ ਤੇ ਜਿੱਥੇ ਮਾਤਾ ਗੁਜਰੀ ਜੀ ਨੂੰ ਰੱਖਿਆ ਸੀਗਾ, ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਸੀਗਾ। ਗੁਰਦੁਆਰਾ ਸਾਹਿਬ ਦੇ ਅੰਦਰ ਦੀ ਵੀਡੀਓ ਬਣਾਉਣੀ ਵੀ ਨਹੀਂ ਚਾਹੀਦੀ, ਕਿਉਂਕਿ ਪਵਿੱਤਰਤਾ ਬਹੁਤ ਹੁੰਦੀ, ਮਾਨਤਾ ਬਹੁਤ ਹੁੰਦੀ ਹੈ, ਤੇ ਅੰਦਰ ਦੀ ਵੀਡੀਓ ਨਾ ਬਣਾਓ ਤਾਂ ਵਧੀਆ ਗੱਲ ਹੈ। ਇਹ ਬਾਹਰ ਦੇ ਦ੍ਰਿਸ਼ ਹੈ ਜੀ ਗੁਰਦੁਆਰਾ ਸਾਹਿਬ ਦਾ। ਤੇ ਇੱਧਰ ਕੰਮ ਚੱਲਦਾ ਪਿਆ ਥੋੜ੍ਹਾ ਜਿਹਾ। ਇਸ ਸਾਈਡ ਮਾਤਾ ਗੁਜਰੀ ਦਾ ਗੁਰਦੁਆਰਾ ਸਾਹਿਬ, ਇੱਥੇ ਛੋਟੇ ਸਾਹਿਬਜ਼ਾਦੇ ਰੱਖੇ ਸੀਗੇ।
ਸਕੂਲ ਦੇ ਬੱਚਿਆਂ ਨੂੰ ਬਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਜਾ ਰਹੇ ਤੇ ਟ੍ਰਿਪ ਵਧੀਆ ਗੱਲ ਹੈ, ਬੱਚਿਆਂ ਨੂੰ ਇਸ ਚੀਜ਼ ਬਾਰੇ ਦੱਸਿਆ ਜਾਂਦਾ ਹੈ, ਹਨਾ ਜਰਾਵਰ? ਤੇ ਸਾਹਮਣੇ ਸਰੋਵਰ ਹੈ, ਇਸ ਸਾਈਡ ਗੁਰਦੁਆਰਾ ਸਾਹਿਬ, ਉਸ ਸਾਈਡ ਪਾਰਕਿੰਗ, ਤੇ ਉਸ ਸਾਈਡ ਚੱਲ ਰਹੀ ਬਈ ਲੰਗਰਾਂ ਦੀ ਤਿਆਰੀ, ਸਾਰੀ ਲੰਗਰਾਂ ਦੀ ਤਿਆਰੀ, ਟੈਂਟ ਲੱਗ ਰਹੇ ਆ ਸਭਾ ਕਰਕੇ ਮੇਲਾ ਲੱਗਣਾ ਬਾਈ, ਜੋੜ ਮੇਲਾ, ਸ਼ਹੀਦੀ ਜੋੜ ਮੇਲਾ, ਉਹਦੇ ਕਰਕੇ ਲੰਗਰਾਂ ਦੀ ਸਾਰੀ ਤਿਆਰੀ ਚੱਲਦੀ, ਸਾਰੇ ਪਾਸੇ ਲੰਗਰ ਹੀ ਲੰਗਰ ਹੁੰਦੇ ਇਸ ਸਾਈਡ। ਇਹ ਸਥਾਨ ਹੈ ਜਿੱਥੇ Baba Zorawar Singh, Baba Fateh Singh ਨੂੰ ਠੰਡੇ ਬੁਰਜ 'ਚ ਕੈਦ ਕੀਤਾ ਗਿਆ, ਠੰਡਾ ਬੁਰਜ। ਤੇ ਉਸ ਸਾਈਡ ਹੈ ਜਿੱਥੇ ਬਾਬਾ ਜੀ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਗੁਰਦੁਆਰਾ ਸਾਹਿਬ, ਤੇ ਇਹ ਠੰਡਾ ਬੁਰਜ ਸਥਾਨ। ਅੱਜ ਵੀ ਇੱਥੇ ਬਈ ਬਹੁਤ ਠੰਡੀ ਹਵਾ ਚੱਲਦੀ ਹੈ, ਸੀਤ ਲਹਿਰ ਚੱਲਦੀ ਹੈ ਪੋਹ ਦੇ ਮਹੀਨੇ ਵਿੱਚ ਬਹੁਤ ਜ਼ਿਆਦਾ। ਹੁਣ ਆਪਾਂ ਮੱਥਾ ਟੇਕਦੇ ਅੰਦਰ ਜਾ ਕੇ ਤੇ ਫਿਰ ਬਾਅਦ ਚ ਗੱਲ ਕਰਦੇ ਹਾਂ। ਦਰਸ਼ਨ ਕਰਕੇ ਗੁਰੂ ਗੁਰਦੁਆਰਾ ਸਾਹਿਬ ਦੇ, ਤੇ ਹੁਣ ਅਸੀਂ ਚੱਲਦੇ ਹਾਂ ਸਰੋਵਰ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਹਾਂ ਸਰੋਵਰ ਦੇ ਦਰਸ਼ਨ। ਤੇ ਅੱਜ ਦਾ ਵਲੌਗ ਹੀ ਬਈ ਗੁਰਦੁਆਰਾ ਸਾਹਿਬ ਤੇ ਹੀ ਸੀਗਾ, ਤੇ ਸਪੈਸ਼ਲ ਅਸੀਂ ਦਿਖਾਇਆ ਤੁਹਾਨੂੰ ਕਿ ਕਿੱਦਾਂ ਦਾ ਰਸਤਾ ਹੈ, ਕਿੱਦਾਂ ਦਾ ਤੁਸੀਂ ਆ ਸਕਦੇ ਆ ਸ਼ਹੀਦੀ ਜੋੜ ਮੇਲੇ ਤੇ। ਪਹਿਲਾਂ ਕਿੰਨੀ ਕੁ ਸੰਗਤ ਵਾਲੇ ਤਿਆਰੀਆਂ, ਕੀ ਕੀ ਤਿਆਰੀਆਂ ਚੱਲਦੀਆਂ ਇਸ ਸਰੋਵਰ ਗੁਰਦੁਆਰਾ ਸਾਹਿਬ ਦਾ। ਪਵਿੱਤਰ ਸਰੋਵਰ ਸ਼੍ਰੀ ਗੁਰੂ ਗੁਰਦੁਆਰਾ ਸ਼੍ਰੀ ਫਤਹਿਗੜ੍ਹ ਸਾਹਿਬ। ਹੌਲੀ ਹੌਲੀ ਬਾਈ ਹੁਣ ਰਸ਼ ਹੁੰਦਾ ਜਾਂਦਾ ਹੈ ਤੇ ਜਿਉਂ ਜਿਉਂ ਸਵਾ ਦੇ ਦਿਨ ਨੇੜੇ ਆਉਣਗੇ ਤੇ ਪੂਰਾ ਰਸ਼ ਹੋ ਜਾਣਾ ਇੱਥੇ। ਤੇ ਸਾਰੇ ਪਾਸੇ ਲੰਗਰ ਦੀ ਸੁਵਿਧਾ, ਟੈਂਟ ਸੁਵਿਧਾ, ਸਾਰਾ ਕੁਛ ਅਰੇਂਜਮੈਂਟ ਕੀਤਾ ਹੁੰਦਾ ਇੱਥੇ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਣਾ। ਇਹ ਲੱਕੜੀਆਂ ਚਿਰਾਈਆਂ ਜਾ ਰਹੀਆਂ ਬਾਈ ਲੰਗਰ ਦੇ ਲਈ। ਇਹ ਹੈ ਲੰਗਰ ਹਾਲ ਗੁਰਦੁਆਰਾ ਫਤਿਹਗੜ੍ਹ ਸਾਹਿਬ, ਲੰਗਰ ਹਾਲ ਬਾਈ। ਲੱਕੜੀਆਂ ਚਿਰਾਈਆਂ ਜਾਂਦੀਆਂ, ਬਹੁਤ ਜ਼ਿਆਦਾ ਲੱਕੜੀਆਂ ਰੱਖੀਆਂ ਗਈਆਂ ਇੱਥੇ ਸਾਰੀਆਂ। ਬਾਹਰ ਚਾਹ ਲੰਗਰ ਤੇ ਅੰਦਰ ਹੈਗਾ ਦਾਲ ਫੁਲਕੇ ਦਾ। ਆਪਾਂ ਛਕਦੇ ਵੀ ਲੰਗਰ ਹੁਣ, ਲੰਗਰ ਤੋਂ ਬਾਅਦ ਫਿਰ ਚੱਲਦੇ ਆਂ ਜੀ ਘਰਾਂ ਨੂੰ ਤੇ ਬਲੌਗ ਦੀ ਸਮਾਪਤੀ ਕਰਾਂਗੇ ਅੱਜ ਦੀ। ਥਾਲ ਲੈਂਦੇ ਉਸ ਸਾਈਡ ਤੇ ਥਾਲ ਲੈ ਕੇ ਅੰਦਰ ਲੰਗਰ ਛਕਦੇ ਆ। ਲੰਗਰ ਹੀ ਬਹੁਤ ਜ਼ਰੂਰੀ ਆ ਬਈ ਛਕਣਾ, ਭਾਗ ਵਾਲੇ ਹੁੰਦੇ ਜਿਹੜੇ ਲੰਗਰ ਮਿਲਦਾ ਜਿਹਨਾਂ ਨੂੰ, ਜਿਹਨਾਂ ਦੇ ਨਸੀਬ 'ਚ ਲੰਗਰ ਹੁੰਦਾ। ਲੰਗਰ ਛਕ ਕੇ ਬਾਈ ਅਸੀਂ ਆ ਕੇ ਬਾਹਰ ਨੂੰ ਤੇ ਹੁਣ ਪੈਂਦੇ ਆ ਚਾਹ। ਚਾਹ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਘਰਾਂ ਨੂੰ ਤੇ ਅੱਜ ਦਾ ਵਲੌਗ ਵੀ ਆਪਾਂ ਸਮਾਪਤ ਕਰਾਂਗੇ ਫਿਰ ਚਾਹ ਪੀਣ ਤੋਂ ਬਾਅਦ। ਬਈ ਚਿੜੀਆਂ ਦੀ ਆਵਾਜ਼ ਦੇਖੋ ਕਿੰਨੀ ਆ ਰਹੀ ਆ ਉਰੇ, ਕਿੰਨੀਆਂ ਚਿੜੀਆਂ ਦੇਖੋ ਬੈਠੀਆਂ ਆ, ਨਹੀਂ ਤਾਂ ਚਿੜੀਆਂ ਦੀ ਆਵਾਜ਼ ਕਿੱਥੇ ਅੱਜ ਕੱਲ੍ਹ ਸੁਣਨ ਨੂੰ ਮਿਲਦੀ ਹੈ। ਚਲੋ ਬਈ ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਸਮਾਪਤ ਕਰਦੇ ਅੱਜ ਦਾ ਬਲੌਗ ਵੀ। ਤੇ ਬਲੌਗ ਨੂੰ ਬਾਈ ਜੇ ਵਧੀਆ ਲੱਗਿਆ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਦੱਬ ਕੇ ਤੇ ਸਬਸਕ੍ਰਾਈਬ ਕਰਿਓ ਆਪਣਾ ਚੈਨਲ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਸਭ ਨੂੰ, ਸਭ ਦਾ ਭਲਾ ਕਰੇ ਮਹਾਰਾਜ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਬਲੌਗ ਦਾ ਸਮਾਪਤ ਕਰਦੇ ਆਂ ਤੇ ਅੱਗੇ ਵੀ ਤੁਹਾਨੂੰ ਬਈ ਦਿਖਾਉਂਦੇ ਰਹਾਂਗੇ, ਇਦਾਂ ਦੇ ਬਲੌਗ ਤੇ ਜਾਣਕਾਰੀ ਦਿੰਦੇ ਰਹਾਂਗੇ। ਤਦੋਂ ਤੱਕ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ।